ਬਰਛੇ ਪਰਖ ਲਓ, ਰੰਬੀਆਂ ਤੇਜ਼ ਕਰ ਲਓ, ਪਹਿਰੇ ਗੱਡ ਦਿਓ ਭਾਵੇਂ ਹਰ ਗਲੀ ਉੱਤੇ। ਉਹਦੇ ਸਿਦਕ ਨੂੰ ਫੈਲਣੋਂ ਰੋਕੋਗੇ ਕੀ, ਜਿਹੜਾ ਰੱਖੀ ਆਉਂਦਾ ਏ ਸਿਰ ਤਲੀ ਉੱਤੇ। ਜਿਹਦੇ ਲੂੰ ਲੂੰ ਤਾਪੇ ਬ੍ਰਹਿਮੰਡ ਸਾਰਾ, ਉਹਨੂੰ ਕਿਹੜੇ ਪਾਸਿਓਂ ਥਿੜਕਾਓਗੇ ਵੇ। ਜਿਹੜਾ ਵਸਦਾ ਤਾਰਿਓਂ ਪਾਰ ਖੋਪੜ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ। ਦਸਵੇਂ ਗੁਰਾਂ ਦੇ ਬਖਸ਼ੇ ਤੀਰ ਸੁੱਚੇ, ਫਤਿਹ ਫਤਿਹ ਦਾ ਕਰਦੇ ਨੇ ਜਾਪ ਲੋਕੋ। ਸਿੰਘ ਜੰਗਾਂ ਯੁੱਧਾਂ 'ਚ ਜਿੱਥੇ ਜੂਝਦੇ ਨੇ, ਰੱਬ ਉੱਤਰ ਹੈ ਆਉਂਦਾ ਉੱਥੇ ਆਪ ਲੋਕੋ। ਸਾਡੀ ਸੁਰਤ 'ਚ ਉਸਰੇ ਆਨੰਦਪੁਰ ਨੂੰ ਕਿਹੜੀ ਤੋਪ ਦੇ ਗੋਲੇ ਨਾਲ ਢਾਓਗੇ ਵੇ। ਜਿਹੜਾ ਵਸਦਾ ਤਾਰਿਓਂ ਪਾਰ ਖੋਪੜ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ। ਜਿੱਥੋਂ ਕਾਫ਼ਲਾ ਲੰਘਿਆ ਖਾਲਸੇ ਦਾ, ਉੱਥੇ ਮੁਰਦਿਆਂ ਵਿੱਚ ਵੀ ਜਾਨ ਪੈ ਜੂ। ਤੇਗਾਂ ਧਰਤੀ 'ਚੋਂ ਉੱਗਦੀਆਂ ਰਹਿਣੀਆਂ ਵੇ, ਬਾਜ਼ਾਂ ਵਾਸਤੇ ਛੋਟਾ ਅਸਮਾਨ ਪੈ ਜੂ। ਜਿਹੜਾ ਗੁਰਾਂ ਨੇ ਸ਼ਬਦ ਆਬਾਦ ਕੀਤਾ, ਲੱਖਾਂ ਸਾਲਾਂ ਦੇ ਬਾਅਦ ਵੀ ਗਾਓਗੇ ਵੇ। ਜਿਹੜਾ ਵਸਦਾ ਤਾਰਿਓਂ ਪਾਰ ਖੋਪੜ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ, ਉਹਨੂੰ ਵੱਢ ਕੇ ਕਿੱਥੇ ਲੈ ਜਾਓਗੇ ਵੇ। ਧੰਨਵਾਦ ਜੀ।